ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਾਣੀ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਸੱਤ ਸਤੰਬਰ ਦੋ ਹਜ਼ਾਰ ਪੱਚੀ ਸ਼ਾਮ ਦੇ ਛੇ ਵਜੇ ਦੀ ਆਪਣੇ ਕੋਲ ਰਿਪੋਰਟ ਦਾ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਰੀਬ ਰਾਤ ਦੇ ਨੌ ਵਜੇ। ਤਾਂ ਸਾਰੀ ਤੁਹਾਡੇ ਨਾਲ ਰਿਪੋਰਟ ਸਾਂਝੀ ਕਰ ਦਿੰਦੇ ਹਾਂ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਲਾਈਕ ਕਮੈਂਟ ਵੀ ਕਰ ਦੇਣਾ। ਤੁਸੀਂ ਇਹ ਵੀਡੀਓ ਕਿੱਥੋਂ ਦੇਖ ਰਹੇ ਹੋ, ਕੀ ਸੁਧਾਰ ਦੀ ਲੋੜ ਹੈ ਕਿਸੇ ਕੋਈ ਅੰਕੜਿਆਂ ਦੇ ਵਿੱਚ ਜਾਂ ਕਿਸ ਤਰ੍ਹਾਂ, ਉਹ ਜ਼ਰੂਰ ਦੱਸਣਾ। ਤਾਂ ਜੋ ਮੌਕੇ ਦੇ ਹਾਲਾਤ ਨੇ ਜਾਂ ਹੋਰ ਵੀ ਗੱਲਬਾਤ ਹੁੰਦੀ, ਤੁਸੀਂ ਆਪਣੇ ਕਮੈਂਟ ਕਰਕੇ ਸੁਝਾਅ ਦੇ ਕੇ ਦੱਸ ਸਕਦੇ ਹੋ। ਸੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ। ਪੌਂਗ ਡੈਮ ਦੀ ਜੇਕਰ ਗੱਲ ਕਰਦੇ ਹਾਂ ਤਾਂ ਸ਼ਾਮ ਛੇ ਵਜੇ ਦੀ ਰਿਪੋਰਟ ਹੈ, ਸੱਤ ਸਤੰਬਰ ਦੋ ਹਜ਼ਾਰ ਪੱਚੀ। ਪੌਂਗ ਡੈਮ ਦਾ ਪੱਧਰ ਜਿਹੜਾ ਤੇਰ੍ਹਾਂ ਸੌ ਬਾਨਵੇਂ ਪੁਆਇੰਟ ਤੇਰ੍ਹਾਂ ਫੁੱਟ 'ਤੇ ਆ, ਜਿਹੜਾ ਇਹਦੇ 'ਚ ਪਾਣੀ ਆ ਰਿਹਾ ਬੱਤੀ ਹਜ਼ਾਰ ਇੱਕ ਸੌ ਪੰਜਾਹ ਕਿਊਸਕ। ਜਿਹੜਾ ਪਾਣੀ ਛੱਡਿਆ ਜਾ ਰਿਹਾ ਪੌਂਗ ਡੈਮ ਤੋਂ ਚੁਰਾਸੀ ਹਜ਼ਾਰ ਅੱਠ ਸੌ ਸਤੱਤਰ ਕਿਊਸਕ ਛੱਡਿਆ ਜਾ ਰਿਹਾ ਪੌਂਗ ਡੈਮ ਤੋਂ, ਸ਼ਾਮ ਛੇ ਵਜੇ ਦੀ ਰਿਪੋਰਟ। ਭਾਖੜਾ ਡੈਮ ਦੀ ਜੇਕਰ ਗੱਲ ਕਰਦੇ ਹਾਂ ਤਾਂ ਭਾਖੜਾ ਡੈਮ ਆਪਣੇ ਲਗਾਤਾਰ ਉੱਪਰਲੇ ਜਿਹੜਾ ਪੱਧਰ 'ਤੇ ਚੱਲ ਰਿਹਾ ਹੈਗਾ, ਉਹ ਕਰੀਬ ਕਹਿ ਸਕਦੇ ਹਾਂ ਕਰੀਬ ਓਵਰਫਲੋ ਚੱਲ ਰਿਹਾ। ਤਾਂ ਸੋਲਾਂ ਸੌ ਸਤੱਤਰ ਪੁਆਇੰਟ ਸਤਾਹਠ ਫੁੱਟ 'ਤੇ ਇਹਦਾ ਜਿਹੜਾ ਪੱਧਰ ਚੱਲ ਰਿਹਾ, ਇਹਦਾ ਜਿਹੜਾ ਕੁੱਲ ਪੱਧਰ ਸੋਲਾਂ ਸੌ ਅੱਸੀ ਫੁੱਟ 'ਤੇ ਆ। ਸੋ ਆਪ ਸਭ ਨੂੰ ਪਤਾ ਕਿ ਇਹਦੇ 'ਚ ਜਿਹੜਾ ਪਾਣੀ ਆ ਰਿਹਾ ਅਠੱਤਰ ਹਜ਼ਾਰ ਅੱਠ ਸੌ ਉਨਾਨਵੇਂ ਕਿਊਸਕ, ਜਿਹੜਾ ਪਾਣੀ ਛੱਡਿਆ ਜਾ ਰਿਹਾ ਚੌਂਹਠ ਹਜ਼ਾਰ ਅੱਠ ਸੌ ਅਠਾਸੀ ਕਿਊਸਕ। ਚੱਕੀ ਦਰਿਆ ਦੀ ਗੱਲ ਕਰਦੇ ਹਾਂ ਤਾਂ ਛਪੰਜਾ ਸੌ ਪੰਜਾਹ ਕਿਊਸਕ। ਦਸੂਹਾ ਦੀ ਗੱਲ ਕਰਦੇ ਹਾਂ ਤਾਂ ਸਤਾਸੀ ਹਜ਼ਾਰ ਛੇ ਸੌ ਛਪੰਜਾ ਕਿਊਸਕ। ਤਾਂ ਢਿਲਵਾਂ ਦੀ ਗੱਲ ਕਰਦੇ ਹਾਂ ਇੱਕ ਲੱਖ ਸਤਾਹਠ ਹਜ਼ਾਰ ਨੌ ਸੌ ਅਠਾਨਵੇਂ ਕਿਊਸਕ। ਤਾਂ ਰੋਪੜ ਹੈਡਵਰਕਸ ਦੀ ਗੱਲ ਕਰਦੇ ਹਾਂ ਤਾਂ ਚੌਂਹਠ ਹਜ਼ਾਰ ਦੋ ਸੌ ਛੱਤੀ ਕਿਊਸਕ। ਗਿੱਦੜਪਿੰਡੀ ਦੇ ਜਿਹੜਾ ਪਾਣੀ ਪਹੁੰਚ ਰਿਹਾ ਗਿੱਦੜਪਿੰਡੀ ਰੇਲਵੇ ਬ੍ਰਿਜ 'ਤੇ ਤਾਂ ਅਠਾਸੀ ਹਜ਼ਾਰ ਕਿਊਸਕ ਪਹੁੰਚ ਰਿਹਾ। ਹਰੀਕੇ ਹੈਡਵਰਕਸ ਦੀ ਜਿਹੜੀ ਰਿਪੋਰਟ ਆਪਣੇ ਕੋਲ ਦੋ ਲੱਖ ਸੱਠ ਹਜ਼ਾਰ ਕਰੀਬ ਨੌ ਸੌ ਤਰਾਨਵੇਂ ਕਿਊਸਕ ਜਿਹੜਾ ਪਾਣੀ ਚੱਲ ਰਿਹਾ ਡਾਊਨ ਸਟ੍ਰੀਮ ਦੇ ਵਿੱਚ। ਉੱਪਰਲੇ ਲੈਵਲ 'ਤੇ ਵੀ ਜੇਕਰ ਗੱਲ ਕਰਦੇ ਹਾਂ, ਜਿਹੜੀ ਅਪ ਸਟ੍ਰੀਮਿੰਗ ਹੋ ਰਹੀ ਹਰੀਕੇ ਹੈਡਵਰਕਸ ਦੀ, ਅੱਜ ਸ਼ਾਮ ਦੀ ਗੱਲ ਕਰਦੇ ਹਾਂ ਕਰੀਬ ਤਿੰਨ ਲੱਖ ਦੇ ਨੇੜੇ ਤੇੜੇ, ਦੋ ਲੱਖ ਪਚਾਨਵੇਂ ਹਜ਼ਾਰ, ਨੱਬੇ ਹਜ਼ਾਰ, ਤਾਂ ਡਾਊਨ ਸਟ੍ਰੀਮਿੰਗ ਦੋ ਲੱਖ ਸੱਠ ਹਜ਼ਾਰ ਨੌ ਸੌ ਤਰਾਨਵੇਂ ਕਿਊਸਕ ਜਿਹੜਾ ਚੱਲ ਰਿਹਾ ਹੈਗਾ। ਇਹ ਸਾਰੀ ਗੱਲਬਾਤ ਸੀ। ਜਿਹੜੇ ਪੌਂਗ ਡੈਮ ਦੀ ਆਪਾਂ ਗੱਲ ਕਰ ਲਈਏ, ਭਾਖੜਾ ਡੈਮ ਦੀ ਗੱਲ ਕਰ ਲਈ ਅਤੇ ਬਿਆਸ ਸਤਲੁਜ ਦਰਿਆ ਦੀ ਵੀ ਗੱਲ ਕਰ ਲਈ। ਸੋ ਵੱਡੇ ਪੱਧਰ 'ਤੇ ਬਾਰਿਸ਼ਾਂ ਲਗਾਤਾਰ ਜਾਰੀ ਨੇ। ਅੱਜ ਵੀ ਪੂਰੇ ਪੰਜਾਬ ਦੇ ਵਿੱਚ ਬਹੁਤ ਥਾਵਾਂ 'ਤੇ ਜਿਹੜਾ ਫਿਰੋਜ਼ਪੁਰ ਦੇ ਵਿੱਚ, ਮੁਕਤਸਰ ਦੇ ਵਿੱਚ, ਬੀਤੇ ਕੱਲ੍ਹ ਜਿਹੜਾ ਲੁਧਿਆਣੇ ਦੇ ਵਿੱਚ ਲਗਾਤਾਰ ਬਾਰਿਸ਼ਾਂ ਚੱਲ ਰਹੀਆਂ, ਸੇਵਾਵਾਂ ਲਗਾਤਾਰ ਚੱਲ ਰਹੀਆਂ ਹੈਗੀਆਂ। ਤਾਂ ਕੋਈ ਵੱਡੀ ਅੱਜ ਹੈਪਨਿੰਗ ਇਹ ਕਹਿ ਸਕਦੇ ਹਾਂ ਵੀ ਆਪਣੇ ਫਿਰੋਜ਼ਪੁਰ ਇਲਾਕੇ ਇਸ ਸਾਈਡ 'ਤੇ ਨਹੀਂ ਹੋਏਗੀ। ਪਰਮਾਤਮਾ ਦਾ ਸ਼ੁਕਰ, ਵੱਡੇ ਪੱਧਰ 'ਤੇ ਹਾਲੇ ਵੀ ਰਾਹ ਸਮੱਗਰੀ ਆ ਰਹੀਆਂ, ਅਗਨ ਬੋਟਾਂ ਦੇ ਰਾਹੀਂ ਜਿਹੜਾ ਅੱਗੇ ਜਿਹੜਾ ਲੋਕਾਂ ਨੂੰ ਸਮਾਨ ਘਰ ਘਰ ਪਹੁੰਚਾਇਆ ਜਾ ਰਿਹਾ, ਤਾਂ ਕਿ ਹਾਲੇ ਵੀ ਅੱਜ ਜਿਹੜਾ ਪਾਣੀ ਜਿਹੜਾ ਅੰਦਰਲੇ ਇਲਾਕੇ ਦੇ ਵਿੱਚ ਜਿਹੜੇ ਤੁਸੀਂ ਬੰਨ ਦੋਨਾਂ ਸਾਈਡਾਂ 'ਤੇ ਹੈਗੇ ਆ, ਭਾਵੇਂ ਉਹ ਪੱਟੀ ਹਲਕੇ ਵਾਲੀ ਸਾਈਡ 'ਤੇ ਆ, ਤਰਨਤਾਰਨ ਸਾਹਿਬ ਵਾਲੀ ਸਾਈਡ 'ਤੇ, ਅਤੇ ਭਾਵੇਂ ਫਿਰੋਜ਼ਪੁਰ ਵਾਲੀ ਸਾਈਡ 'ਤੇ ਆ, ਅੰਦਰਲੇ ਹਾਲਾਤ ਅਜੇ ਵੀ ਲਗਾਤਾਰ ਜਿਹੜੇ ਬਦਤਰ ਬਣੇ ਹੋਏ ਆ। ਲਗਾਤਾਰ ਪਾਣੀ ਜਿਹੜਾ ਉਹ ਆਪਣੇ ਜਿਹੜਾ ਸਿਖਰ 'ਤੇ ਚੱਲ ਰਿਹਾ ਹੈਗਾ। ਰਸਤੇ ਸਾਰੇ ਬਲੋਕ ਹਨ, ਸਿਰਫ ਅੰਦਰ ਜਾਣ ਦਾ ਰਸਤਾ ਜਿਹੜਾ ਬੇੜੀਆਂ, ਕਿਸ਼ਤੀਆਂ ਅਤੇ ਜਾਂ ਅਗਨ ਬੋਟ ਨਾਲ, ਟਰੈਕਟਰਾਂ ਵਗੈਰਾ ਤੋਂ ਵੀ ਹਾਲੇ ਅੰਦਰ ਜਾਣਾ ਪੋਸੀਬਲ ਨਹੀਂ ਹੈਗਾ। ਜਿਹੜੇ ਹਾਲਾਤ ਹੈ ਲਗਾਤਾਰ ਅੰਦਰ ਹਜੇ ਵੀ ਜਿਹੜੇ ਨਾਜ਼ੁਕ ਸੰਵੇਦਨਸ਼ੀਲ ਬਣੇ ਹੋਏ ਆ। ਤਾਂ ਇੱਕ ਬੇਨਤੀ, ਇੱਕ ਦੋ ਬੇਨਤੀਆਂ ਹੋਰ ਵੀ ਆਪਾਂ ਤੁਹਾਡੇ ਨਾਲ ਕਰ ਲੈਣੀਆਂ। ਤਾਂ ਜਿਹੜਾ ਕਿ ਕੁਝ ਸਾਨੂੰ ਸਮਾਚਾਰ ਇਹੋ ਜਿਹੇ ਪ੍ਰਾਪਤ ਹੋ ਰਹੇ ਆ ਕਿ ਬੀਤੇ ਦਿਨਾਂ ਦੇ ਵਿੱਚ ਕਾਫੀ ਬਾਰਿਸ਼ਾਂ ਹੋਈਆਂ ਨੇ, ਜਾਂ ਅੰਦਰ ਜਿਹੜੇ ਲੋਕ ਬੈਠੇ ਆ ਉਹ ਘਰਾਂ ਦੀਆਂ ਛੱਤਾਂ ਡਿੱਗ ਰਹੀਆਂ ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ। ਜਿਹੜੀਆਂ ਛੱਤਾਂ ਡਿੱਗਣ ਕਾਰਨ ਘਰਾਂ ਦੀਆਂ ਜਿਹੜੇ ਕੋਈ ਗਰੀਬ ਪਰਿਵਾਰ ਹੈਗੇ ਆ ਉਹਨਾਂ ਦੇ ਖਾਸ ਤੌਰ 'ਤੇ, ਔਰ ਉਹਦੇ ਨਾਲ ਜਿਹੜੇ ਮੌਤ ਮੌਤਾਂ ਹੋਣ ਦਾ ਜਿਹੜਾ ਸਮਾਚਾਰ ਲਗਾਤਾਰ ਮਿਲ ਰਿਹਾ। ਅਸੀਂ ਬੇਨਤੀ ਕਰਾਂਗੇ ਕਿ ਜੇਕਰ ਤੁਹਾਡੇ ਕੋਈ ਘਰ ਦੇ ਵਿੱਚ ਇਸ ਤਰ੍ਹਾਂ ਜਾਂ ਕੋਈ ਗੱਲਬਾਤ ਹੈਗੀ ਹੈ, ਆਪਦਾ ਛੱਤ ਵਗੈਰਾ ਦਾ ਜ਼ਰੂਰ ਖਿਆਲ ਰੱਖੋ। ਜੇਕਰ ਕੋਈ ਬਾਲੇ ਵਗੈਰਾ ਹੈਗੇ ਆ ਤਾਂ ਥੱਲੇ ਉਹਨਾਂ ਦਾ ਪ੍ਰੋਪਰ ਜਿਹੜਾ ਪ੍ਰਬੰਧ ਕਰਕੇ ਰੱਖੋ ਕਿ ਵੱਡੀ ਮੁਸੀਬਤ ਤੁਹਾਨੂੰ ਕੋਈ ਪਰਿਵਾਰ ਦਾ ਕੋਈ ਜੀਅ ਨਾ ਖੋਣਾ ਪਵੇ। ਤਾਂ ਇਹ ਗੱਲਬਾਤ ਹੈਗੀ ਹੈ। ਤਾਂ ਇਸ ਤੋਂ ਅੱਗੇ ਜੇਕਰ ਆਪਾਂ ਗੱਲ ਕਰਦੇ ਹਾਂ ਕਿ ਕਿਸਾਨਾਂ ਨੂੰ ਮਿਲੇਗੀ ਖੇਤਾਂ 'ਚੋਂ ਰੇਤ ਵੇਚਣ ਦੀ ਇਜਾਜ਼ਤ। ਹੜ੍ਹ ਦੀ ਮਾਰ ਹੇਠ ਆਏ ਕਿਸਾਨਾਂ ਦੀ ਮਦਦ ਲਈ ਮਾਈਨਿੰਗ ਨੀਤੀ 'ਚ ਹੋਣਗੇ ਬਦਲਾਅ, ਮਾਨ ਸਰਕਾਰ ਜਲਦ ਕਰੇਗੀ ਇਸ ਸੰਬੰਧੀ ਐਲਾਨ। ਸੋ ਸਾਡੇ ਜਿਹੜੇ ਪਲੇਅਰ ਖਿਡਾਰੀ ਹੈ ਯੁਵਰਾਜ ਸਿੰਘ ਨੇ ਹੜ੍ਹ ਪੀੜਤਾਂ ਨੂੰ ਕਰੀਬ ਛੇ ਸੌ ਟਰੈਕਟਰ ਦੇਣ ਦਾ ਐਲਾਨ ਕੀਤਾ। ਜਿਹੜੇ ਕ੍ਰਿਕਟ ਆਪਣੇ ਪੰਜਾਬ ਤੋਂ ਹੈਗੇ ਆ ਯੁਵਰਾਜ ਸਿੰਘ, ਤਾਂ ਯੁਵੀ, ਉਹਨਾਂ ਨੇ ਛੇ ਸੌ ਟਰੈਕਟਰ ਜਿਹੜਾ ਹੜ੍ਹ ਪੀੜਤਾਂ ਨੂੰ ਦੇਣ ਦਾ ਜਿਹੜਾ ਐਲਾਨ ਕੀਤਾ। ਅਤੇ ਨਾਲ ਹੀ ਰਾਮ ਸਿੰਘ ਰਾਣਾ ਦਾ ਵੱਡਾ ਐਲਾਨ, ਜਿਹੜਾ ਰਾਮ ਸਿੰਘ ਰਾਣਾ ਉਹੀ ਹੈ ਜਿਨ੍ਹਾਂ ਨੇ ਆਪਣੀ ਸਿੰਘੂ ਬਾਰਡਰ 'ਤੇ, ਸ਼ੰਭੂ ਬਾਰਡਰ 'ਤੇ ਵੱਡੇ ਪੱਧਰ 'ਤੇ ਕਿਸਾਨਾਂ ਦੀ ਜਿਹੜਾ ਕਿਸਾਨ ਅੰਦੋਲਨ ਚੱਲੇ ਸੀ ਉਹਨਾਂ 'ਚ ਮਦਦ ਕੀਤੀ ਸੀ। ਉਹਨਾਂ ਨੇ ਵੀ ਕਿਹਾ ਕਿ ਗੋਲਡਨ ਹਾਰਟ ਗਰੁੱਪ ਦੇ ਸਾਰੇ ਹੋਟਲਾਂ ਦੀ ਇੱਕ ਸਾਲ ਦੀ ਕਮਾਈ ਜੋ ਵੀਹ ਤੋਂ ਪੱਚੀ ਕਰੋੜ ਹੋਵੇਗੀ, ਉਹ ਸਾਰੀ ਦੇਣਗੇ ਹੜ੍ਹ ਪੀੜਤਾਂ ਨੂੰ। ਸੋ ਇਹ ਵੱਡਾ ਐਲਾਨ ਹੈ ਰਾਮ ਸਿੰਘ ਰਾਣਾ ਜੀ ਵੱਲੋਂ। ਸੋ ਲਗਾਤਾਰ ਇਹ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ ਅਤੇ ਹਰ ਸੰਭਵ ਅਪਡੇਟ ਤੁਹਾਡੇ ਨਾਲ ਅੰਕੜਿਆਂ ਦੀ ਜਾਂ ਮੌਕੇ 'ਤੇ ਜੋ ਇਲਾਕੇ ਪ੍ਰਭਾਵਿਤ ਹੈਗੇ ਆ ਤਾਂ ਉਹਨਾਂ ਦੀ ਤੁਹਾਡੇ ਨਾਲ ਸਾਰੀ ਜਿਹੜੀ ਜਾਣਕਾਰੀ ਲਗਾਤਾਰ ਸਾਂਝੀ ਕਰਦੇ ਰਹਾਂਗੇ। ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ ਉਸ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ, ਫੋਲੋ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।